ਰਾਗੀ ਸਿੰਘ ਪਹੁੰਚੇ ਹੋਏ ਐ, ਸੋ ਆ ਕਰਕੇ ਪੰਡਾਲ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾਓ। ਸੰਗਤ ਜੀ, ਇੱਥੇ ਆਪਾਂ ਸੇਵਾ ਦੀ ਦਾਤ, ਬਾਣੀ ਦੀ ਦਾਤ, ਸਿਮਰਨ ਦੀ ਦਾਤ ਲੈ ਕੇ ਜਾਈਏ। ਸੋ ਹੁਣ ਬੇਨਤੀ ਹੈ, ਕਵਿਤਾ ਸੁਣਾ ਕੇ ਨਿਹਾਲ ਕਰਨਗੇ ਭਾਈ ਲਾਭ ਸਿੰਘ ਜੀ ਕਵੀਸ਼ਰੀ ਜਥਾ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਪਵਿੱਤਰ ਗੋਦ ਵਿੱਚ ਤੁਰ ਬੈਠੀ।
ਸਿੱਧਾ ਕੇ ਮੇਰੀ ਵੀਡੀਓ ਬਣਾ ਦੇ।
ਤੁਲਸੀ ਮੁਖ ਦੇ ਕਮਲ ਜਵਾਨ ਕਰ ਲੈ ਵਾਹਿਗੁਰੂ ਰੱਖ ਬੰਦਿਆ।
ਇਹਨਾਂ ਦੋਹਾਂ ਕੋਲ ਹੈ ਗੁਰਾਂ ਦੀ ਪਦਵੀ, ਇਹਨਾਂ ਦੋਹਾਂ ਕੋਲ ਹੈ ਗੁਰਾਂ ਦੀ ਪਦਵੀ, ਜਾਣਦੇ ਜੁਗਤ ਵਿੱਚ ਅੱਧ ਵੱਧ ਵੀ, ਜਾਣਦੇ ਜੁਗਤ ਵਿੱਚ ਅੱਧ ਵੱਧ ਵੀ।
ਤੇਰੇ ਦੇ ਕਰਮ ਰੇਖਾ ਕੱਟ ਬੰਦਿਆ, ਤੇਰੇ ਦੇ ਕਰਮ ਰੇਖਾ ਕੱਟ ਬੰਦਿਆ, ਸਤਨਾਮ ਵਾਹਿਗੁਰੂ ਰੱਟ ਬੰਦਿਆ। ਵਾਹਿਗੁਰੂ ਜਗ ਤਾਰੀ ਤਾਰੀ ਹੱਟ ਬੰਦਿਆ, ਸੂਏ ਜਗ ਤਾਰੀ ਤਾਰੀ ਹੱਟ ਬੰਦਿਆ, ਸਤਨਾਮ ਵਾਹਿਗੁਰੂ ਰੱਟ ਬੰਦਿਆ, ਵਾਹਿਗੁਰੂ ਵਾਹਿਗੁਰੂ ਰੱਟ ਬੰਦਿਆ।
ਦਾਨ ਕਰਦੇ ਹੀ ਆਪਣੀ ਸੁਧਾਰ ਲੈ, ਦਾਨ ਕਰਦੇ ਹੀ ਆਪਣੀ ਸੁਧਾਰ ਲੈ, ਸਤਸੰਗ ਵਿੱਚ ਵਕਤ ਗੁਜ਼ਾਰ ਲੈ, ਸਤਸੰਗ ਵਿੱਚ ਵਕਤ ਗੁਜ਼ਾਰ ਲੈ।
ਕੱਟ ਦੇ ਲੱਖ ਨੂੰ ਮਿੱਟੀ ਦਾ ਤੇਰਾ ਮੱਟ ਬੰਦਿਆ, ਸਤਨਾਮ ਵਾਹਿਗੁਰੂ ਰੱਟ ਬੰਦਿਆ, ਵਾਹਿਗੁਰੂ ਵਾਹਿਗੁਰੂ ਰੱਟ ਬੰਦਿਆ।
ਚਾਰ ਦਿਨ ਮਿੱਟੀਆਂ ਹਲੇ ਤੱਕ ਕੁੱਲਣੀ, ਚਾਰ ਦਿਨ ਮਿੱਟੀਆਂ ਹਲੇ ਤੱਕ ਕੁੱਲਣੀ, ਇੱਕ ਦਿਨ।